ਪਹਿਲੇ ਨੰਬਰ ਤੇ ਆਇਆ ਸੀਗਾ। ਪੰਜਾਬ ਪਹਿਲੇ ਨੰਬਰ ਤੇ ਆਇਆ, ਨਹੀਂ ਤਾਂ ਅੱਗੇ ਪਿੱਛੇ ਅੱਗੇ ਪਹਿਲਾਂ ਵੀ ਹੁੰਦਾ ਰਹਿੰਦਾ। ਪਹਿਲਾਂ ਕੇਰਲਾ ਪਹਿਲੇ ਨੰਬਰ ਤੇ ਰਿਹਾ ਹਮੇਸ਼ਾ, ਪਰ ਪਹਿਲੀ ਵਾਰ ਹੋਇਆ ਕਿ ਪੰਜਾਬ ਪਹਿਲੇ ਨੰਬਰ ਤੇ ਆਇਆ। ਪੰਜਾਬ ਵਿੱਚ ਆਈ ਸਿੱਖਿਆ ਕ੍ਰਾਂਤੀ ਕਾਰਨ ਉਨਾਸੀ ਹਜ਼ਾਰ ਦੋ ਸੌ ਤਰੇਹਠ ਵਿਦਿਆਰਥੀ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ ਵਿੱਚ ਦਾਖਲਾ ਲਿਆ। ਲਗਭਗ ਅੱਸੀ ਹਜ਼ਾਰ ਦੇ ਕਰੀਬ ਸਕੂਲਾਂ ਨੇ ਬੱਚਿਆਂ ਨੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਸ਼ਿਫਟ ਹੋਏ ਆ। ਇਹ ਅੱਸੀ ਹਜ਼ਾਰ ਦੇ ਵਿੱਚ ਪੰਜਾਹ ਸੱਠ ਹਜ਼ਾਰ ਬੱਚੇ ਇਹੋ ਜਿਹੇ ਆ ਜਿਨ੍ਹਾਂ ਨੇ ਨੌਵੀਂ ਤੋਂ ਲੈ ਕੇ ਪਲੱਸ ਟੂ ਤੱਕ ਸਰਕਾਰੀ ਸਕੂਲਾਂ 'ਚ ਦਾਖਲਾ ਲਿਆ। ਇੱਧਰ ਸ਼ਿਫਟ ਅੱਠਵੀਂ ਕਲਾਸ ਤੋਂ ਲੈ ਕੇ ਸੱਤਵੀਂ ਅੱਠਵੀਂ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਦੇ ਇਹ ਕਲਾਸਾਂ ਦੇ ਵਿੱਚ ਜ਼ਿਆਦਾ ਸ਼ਿਫਟ ਹੋਏ ਆ। ਠੀਕ ਹੈ, ਹੁਣ ਕੋਈ ਵਿਦਿਆਰਥੀ ਨਹੀਂ ਰਹੇਗਾ ਅਧਿਆਪਕ ਤੋਂ ਵਾਂਝਾ। ਇਹ ਗੱਲ ਤਾਂ ਬਈ ਮੈਂ ਵੀ ਦਾਅਵੇ ਨਾਲ ਕਰਦਾ ਪਰਸਨਲੀ, ਭਰਤੀਆਂ ਹੋਈਆਂ, ਛਿਆਹਠ ਪੈਂਤੀ ਦੀ ਭਰਤੀ ਹੋਈ ਆ ਈਟੀਟੀ ਦੀ ਸਾਡੇ ਪ੍ਰਾਇਮਰੀ ਵਿੰਗ 'ਚ, ਤੇਈ ਚੌਂਹਠ ਦੀ ਭਰਤੀ ਹੋਈ ਆ, ਉਹ ਹੋਈ ਆ ਬਾਰਡਰ ਵਿੱਚ ਉਹਨਾਂ ਨੇ ਜੁਆਇਨ ਕੀਤਾ। ਸਰ ਕਦੋਂ ਦੀ ਜੁਆਇਨਿੰਗ ਆ ਤੁਹਾਡੀ?
ਅਪ੍ਰੈਲ ਦੀ ਚਾਰ ਅਪ੍ਰੈਲ।
ਇਸੇ ਇਸੇ ਸਾਲ ਅਪ੍ਰੈਲ 'ਚ, ਇਸੇ ਸਾਲ ਅਪ੍ਰੈਲ 'ਚ ਉਹਨਾਂ ਦੀ ਜੁਆਇਨਿੰਗ ਆ ਉਨਾਹਠ ਚੁਰਾਨਵੇਂ ਦੇ ਵਿੱਚ। ਜਿਹੜਾ ਬੱਚਾ ਪੜ੍ਹੂਗਾ ਉਹਨੂੰ ਨੌਕਰੀ ਮਿਲੂਗੀ ਮਿਲੂ, ਜਿਹੜਾ ਮਿਹਨਤ ਕਰੂਗਾ ਉਹਨੂੰ ਨੌਕਰੀ ਮਿਲਣੀ ਮਿਲਣੀ ਆ ਸਰਕਾਰੀ, ਬਹੁਤ ਆਪਸ਼ਨ ਆ ਉਹਦੇ ਕੋਲ। ਸਾਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਦਸ ਹਜ਼ਾਰ ਚਾਰ ਸੌ ਸਤਾਸੀ ਨਵੇਂ ਹੋ ਗਏ। ਡਿਜੀਟਲ ਕ੍ਰਾਂਤੀ ਦੇ ਅੰਤਰਗਤ ਸਕੂਲਾਂ ਵਿੱਚ ਹਾਈ ਸਪੀਡ ਵਾਈਫਾਈ ਕਨੈਕਸ਼ਨ ਲਗਾਉਣ ਵਾਲਾ ਪੰਜਾਬ ਬਣਿਆ ਪਹਿਲਾ ਸੂਬਾ। ਸਾਰੇ ਸਕੂਲਾਂ ਦੇ ਵਿੱਚ ਲਗਭਗ ਨੜਿਨਵੇਂ ਪਰਸੈਂਟ, ਕੋਈ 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 ਸਕੂਲ ਰਹਿ ਗਿਆ ਜਿੱਥੇ ਵਾਈਫਾਈ ਨਹੀਂ ਲੱਗਿਆ, ਨਹੀਂ ਤਾਂ ਵਾਈਫਾਈ ਸਭ ਲੱਗਿਆ ਆ। ਤੁਹਾਡੇ ਸਾਹਮਣੇ ਪੈਨਲ ਚੱਲ ਰਿਹਾ, ਇਹ ਵੀ ਵਾਈਫਾਈ ਨਾਲ ਹੀ ਚੱਲ ਰਿਹਾ, ਵਾਈਫਾਈ ਤੋਂ ਬਿਨਾਂ ਨਹੀਂ ਚੱਲ ਸਕਦਾ। ਅਜੇ ਸਲਾਈਡ ਚੱਲ ਰਹੀ ਹੈ, ਵਾਈਫਾਈ ਨਾਲ ਕਨੈਕਟ ਹੋ ਕੇ ਚੱਲ ਰਹੀ ਹੈ। ਸੱਤਰ ਸੁਰੱਖਿਆ ਗਾਰਡ ਤੇ ਚੌਕੀਦਾਰਾਂ ਦੀ ਤੈਨਾਤੀ ਨਾਲ ਵਿਦਿਆਰਥੀ ਅਤੇ ਖਾਸ ਤੌਰ ਤੇ ਲੜਕੀਆਂ ਦੀ ਸੁਰੱਖਿਆ ਵਧਾਈ ਗਈ। ਤੇਰਾਂ ਸੌ ਅਠੱਤਰ ਸੁਰੱਖਿਆ ਗਾਰਡ ਆ ਨਾ ਜਿਹੜੇ, ਇਹ ਹਜੇ ਫਿਲਹਾਲ ਸਰਕਾਰ ਵੱਲੋਂ ਇਕੱਲੇ ਸੀਨੀਅਰ ਸੈਕੰਡਰੀ ਸਕੂਲਾਂ ਨੂੰ ਦਿੱਤੇ ਗਏ ਆ। ਚੌਕੀਦਾਰ ਵੀ ਸੀਨੀਅਰ ਸੈਕੰਡਰੀ ਸਕੂਲਾਂ 'ਚ ਭਰਤੀ ਕੀਤੇ ਗਏ ਆ। ਇਹਦੇ ਪਿੱਛੇ ਕੰਸੈਪਟ ਹੁੰਦਾ ਵੀ ਵੱਡੇ ਸਕੂਲਾਂ ਤੇ ਸਾਨੂੰ ਛੋਟੇ ਸਕੂਲਾਂ ਨੂੰ ਕਿਉਂ ਨਹੀਂ ਦਿੱਤੇ ਗਏ। ਵੱਡੇ ਸਕੂਲਾਂ ਨੂੰ ਸੁਰੱਖਿਆ ਗਾਰਡ ਤਾਂ ਦਿੱਤੇ ਗਏ ਆ ਕਿਉਂਕਿ ਉੱਥੇ ਕੁੜੀਆਂ ਵੱਡੀਆਂ ਹੁੰਦੀਆਂ, ਕੁੜੀਆਂ ਦਸਵੀਂ 'ਚ ਹੁੰਦੀਆਂ, ਗਿਆਰ੍ਹਵੀਂ 'ਚ ਹੁੰਦੀਆਂ, ਬਾਰ੍ਹਵੀਂ 'ਚ ਹੁੰਦੀਆਂ। ਉੱਥੇ ਪ੍ਰੋਬਲਮਸ ਬਹੁਤ ਆਉਂਦੀਆਂ ਕਿਉਂਕਿ ਕੋਈ ਸ਼ਰਾਰਤੀ ਅਨਸਰ ਸਕੂਲਾਂ ਦੇ ਬਾਹਰ ਤੰਗ ਕਰਦੇ ਆ, ਕਈ ਵਾਰ ਅੰਦਰ ਵੀ ਵੜ ਜਾਂਦੇ ਆ, ਕੋਈ ਹੋਏ ਵੀ ਆ, ਗੱਲਾਂ ਬਾਤਾਂ ਹੋਈਆਂ ਵੀ ਆ, ਸੋਲਵ ਵੀ ਹੋਏ ਵੀ ਆ, ਸਾਵਾ ਪਿੰਡ ਵੀ ਹੋਇਆ ਸੀ ਇੱਕ। ਇਹੋ ਜਿਹੀਆਂ ਘਟਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਡੇ ਸਕੂਲਾਂ ਦੇ ਵਿੱਚ ਤੇਰਾਂ ਸੌ ਅਠੱਤਰ ਸੁਰੱਖਿਆ ਗਾਰਡ ਰੱਖੇ ਗਏ ਆ ਸੇਫਟੀ ਤੇ ਸਿਕਿਉਰਿਟੀ ਵਾਸਤੇ। ਚੌਕੀਦਾਰਾਂ ਦੀ ਤੈਨਾਤੀ ਕੀਤੀ ਗਈ ਆ ਕਿਉਂਕਿ ਸਕੂਲਾਂ ਦੇ ਵਿੱਚ ਚੋਰੀਆਂ ਦੀਆਂ ਬੜੀਆਂ ਸਮੱਸਿਆਵਾਂ ਆਉਂਦੀਆਂ ਸੀਗੀਆਂ। ਹੁਣ ਚੋਰੀਆਂ ਸੁਰੱਖਿਆ ਚੌਕੀਦਾਰ ਦਾ ਕਿ ਚੋਰੀਆਂ ਨਾ ਹੋਣ, ਹੁਣ ਚੋਰੀਆਂ ਬਹੁਤ ਘੱਟ ਗਈਆਂ। ਸਕੂਲਾਂ ਦੀ ਸਹੂਲਤ ਨੂੰ ਯਕੀਨੀ ਬਣਾਉਣ ਲਈ ਅਠਾਰਾਂ ਸੌ ਨੌਂ ਕੈਂਪਸ ਮੈਨੇਜਰ, ਪਚਾਸੀ ਸੌ ਦੋ ਸਫਾਈ ਸੇਵਕਾਂ ਦੀ ਤੈਨਾਤੀ। ਕੈਂਪਸ ਮੈਨੇਜਰ ਵੀ ਅਜੇ ਫਿਲਹਾਲ ਮੇਰੇ ਇਕੱਲੇ ਸੀਨੀਅਰ ਸੈਕੰਡਰੀ ਸਕੂਲਾਂ 'ਚ ਰੱਖੇ ਗਏ ਆ। ਕੈਂਪਸ ਮੈਨੇਜਰ ਦਾ ਕੰਮ ਹੈਗਾ ਕਿ ਸਕੂਲ ਦੇ ਬਾਹਰ ਦੇ ਸਾਰੇ ਕੰਮ ਕਰਨਾ, ਵੀ ਟੀਚਰ ਆਪਦਾ ਇੱਥੇ ਪੜ੍ਹਾਵੇ, ਕਲਾਸ 'ਚ ਰਵੇ, ਉਹਦੀ ਕਲਾਸ ਡਿਸਟਰਬ ਨਾ ਹੋਵੇ, ਉਹ ਨਾ ਕਿਤੇ ਜਾਵੇ। ਉਹਦੀ ਜਗ੍ਹਾ ਤੇ ਕੈਂਪਸ ਮੈਨੇਜਰ ਹੀ ਬਾਹਰ ਜਾਊਗਾ। ਕੋਈ ਵੀ ਸਮਾਨ ਲਿਆਉਣਾ, ਕੈਂਪਸ ਮੈਨੇਜਰ ਹੀ ਲੈ ਕੇ ਆਏਗਾ। ਕੋਈ ਕੰਸਟਰਕਸ਼ਨ ਦਾ ਕੰਮ ਸਮਾਨ ਹੈਗਾ ਜਾਂ ਕੋਈ ਵੀ ਸਕੂਲ ਦਾ ਕੋਈ ਵੀ ਕੰਮ ਹੈ, ਉਹ ਕੈਂਪਸ ਮੈਨੇਜਰ ਹੀ ਕਰੇਗਾ। ਇਸ ਤੋਂ ਇਲਾਵਾ ਸਾਡੇ ਸਕੂਲਾਂ ਦੇ ਵਿੱਚ ਨਾ ਪਹਿਲਾਂ ਬੜੀ ਸਮੱਸਿਆ ਹੁੰਦੀ ਸੀ ਸਫਾਈ ਦੀ, ਕਿਉਂਕਿ ਸਾਡੇ ਕੋਲ ਕੋਈ ਸਫਾਈ ਸਫਾਈ ਕਰਮਚਾਰੀ ਨਹੀਂ ਸੀ ਹੁੰਦਾ ਹੈਗਾ। ਅਸੀਂ ਪ੍ਰਾਈਵੇਟ ਲੈਵਲ ਤੇ ਆਪਦੇ ਤੌਰ ਤੇ ਰੱਖਦੇ ਸਟਾਫ ਆਪ ਚੋਂ ਇਕੱਠਾ ਕੁੱਠਾ ਕਰਕੇ। ਉਹਦਾ ਕੀ ਕੰਮ ਹੁੰਦਾ ਸੀ? ਉਹ ਸੁਬਾਹ ਆਉਂਦੀ ਸੀ, ਕੰਮ ਕਰਕੇ, ਸਫਾਈ ਕਰਕੇ ਆਪਦਾ ਘਰ ਨੂੰ ਚਲੇ ਜਾਂਦੀ ਸੀ, ਜਾਂ ਸਕੂਲ ਟਾਈਮ ਤੋਂ ਬਾਅਦ ਆਉਂਦੀ ਸੀ, ਕੰਮ ਕਰਕੇ ਆਪਦਾ ਚਲੇ ਜਾਂਦੀ ਸੀ। ਪਰ ਸਾਨੂੰ ਜ਼ਰੂਰਤ ਹੁੰਦੀ ਹੈ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਵੀ ਸਾਡੇ ਕੋਲ ਸਫਾਈ ਸੇਵਕ ਰਵੇ, ਕਿਉਂਕਿ ਬਾਥਰੂਮ ਜਿਹੜੇ ਹੁੰਦੇ ਆ ਨਾ, ਤੇ ਘਰ ਤਾਂ ਹੈ ਨਹੀਂਗਾ, ਇੱਥੇ ਕਿੰਨਾ ਬੱਚਾ ਪੜ੍ਹਦਾ। ਇੱਥੇ ਹੁੰਦਾ ਕਿ ਬਾਥਰੂਮ ਦੇ ਘੰਟੇ ਘੰਟੇ ਬਾਅਦ ਜਾਂ ਡੇਢ ਡੇਢ ਘੰਟੇ ਬਾਅਦ ਉੱਥੇ ਪਾਣੀ ਫਿਰਦਾ ਰਹੇ, ਸਫਾਈ ਉਹਦੀ ਹੁੰਦੀ ਰਹੇ। ਇਸ ਗੱਲ ਕਰਕੇ ਸਾਡੇ ਸਕੂਲਾਂ 'ਚ ਸਫਾਈ ਸੇਵਕ ਵੀ ਰੱਖੇ ਗਏ ਆ, ਜੋ ਕਿ ਪੂਰਾ ਸਕੂਲ ਟਾਈਮ ਸਕੂਲ 'ਚ ਹੀ ਰਹਿੰਦੇ ਆ। ਨੇ ਸਰ, ਤੁਹਾਡਾ ਆਇਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ, welcome. ਆਪਾਂ ਹੁਣ ਇਹ ਆਪਣਾ ਸਾਰੇ ਇੱਕ ਟ੍ਰੇਨਿੰਗ ਸੈਸ਼ਨ ਚੱਲ ਰਿਹਾ ਐਸਐਮਸੀ ਮੈਂਬਰਾਂ ਦਾ। ਉਹਦੇ ਵਿੱਚ ਆਪਾਂ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਬਾਰੇ, ਸਾਢੇ ਤਿੰਨ ਸਾਲ ਦੀਆਂ ਉਪਲਬਧੀਆਂ ਬਾਰੇ ਦੱਸ ਰਹੇ ਹਾਂ, ਜਾਣੂ ਕਰ ਰਹੇ ਹਾਂ। ਇਸ ਤੋਂ ਇਲਾਵਾ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਪਹੁੰਚੇ ਆਈਆਈਟੀ ਅਤੇ ਵੱਡੇ ਮੈਡੀਕਲ ਕਾਲਜਾਂ ਵਿੱਚ ਦਾਖਲਾ। ਦੋ ਸੌ ਇਕਾਹਠ ਤੋਂ ਵੱਧ ਵਿਦਿਆਰਥੀਆਂ ਨੇ ਆਈਆਈਟੀ ਵਰਗੇ ਵੱਡੇ ਅਦਾਰਿਆਂ ਵਿੱਚ ਦਾਖਲੇ ਦਾ ਟੈਸਟ ਪਾਸ ਕੀਤਾ। ਇਸ ਤੋਂ ਇਲਾਵਾ ਅੱਠ ਸੌ ਸਤਾਸੀ ਵਿਦਿਆਰਥੀ ਐਮਬੀਬੀਐਸ ਦਾਖਲਿਆਂ ਦੀ ਪ੍ਰੀਖਿਆ ਲਈ ਚੁਣੇ ਗਏ। ਸਾਡੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਅੱਠ ਸੌ ਸਤਾਸੀ ਵਿਦਿਆਰਥੀਆਂ ਨੇ ਐਮਬੀਬੀਐਸ ਵਿੱਚ ਦਾਖਲਾ ਲਿਆ। ਦੋ ਸੌ ਇਕਾਹਠ ਤੋਂ ਵੱਧ ਆਈਆਈਟੀ, ਜਿਹੜਾ ਸਭ ਤੋਂ ਆਪਣੇ ਇੰਡੀਆ ਦਾ ਟਫ ਜਿਹੜੇ ਐਗਜ਼ਾਮ ਹੁੰਦੇ ਆ ਦੋ, ਐਮਬੀਬੀਐਸ, ਆਈਆਈਟੀ। ਜਿਹੜੇ ਐਮਬੀਬੀਐਸ ਕਰਦੇ ਆ, ਉਹ ਡਾਕਟਰ ਬਣਦੇ ਆ। ਜਿਹੜੇ ਆਈਆਈਟੀ ਕਰਦੇ ਆ, ਉਹ ਇੰਜੀਨੀਅਰ ਬਣਦੇ ਆ। ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਸ ਬਣਦੀਆਂ, ਕੁਛ ਬਣਦਾ, ਉਹ ਜਿਹੜੇ ਆਈਆਈਟੀ ਕਰਦੇ ਆ, ਆਈਆਈਟੀ ਜੇਈ, ਤੇ ਡਾਕਟਰ ਜਿਹੜੇ ਹੁੰਦੇ ਉਹ ਐਮਬੀਬੀਐਸ ਤੇ ਐਮਡੀ ਕਰਦੇ ਆ। ਪਹਿਲਾਂ ਐਮਬੀਬੀਐਸ ਹੁੰਦੀ ਆ, ਫਿਰ ਐਮਡੀ ਹੁੰਦੀ ਆ। ਇਹ ਸਭ ਤੋਂ ਟਫ ਕੰਪੀਟੀਸ਼ਨ ਦੋ ਆਪਣੇ ਇੰਡੀਆ ਦੇ ਆ ਇਸ ਟਾਈਮ। ਇੰਨੇ ਟਫ ਹੈ ਕਿ ਆਪਣੀ ਸੋਚ ਤੋਂ ਪਰੇ ਆ। ਐਵੇਂ ਨਹੀਂ ਅਮਰੀਕਾ ਜਿਹੜਾ ਦੇਸ਼ ਹੈ, ਆਪਣੇ ਡਾਕਟਰਾਂ ਨੂੰ ਹੱਥੋਂ ਹੱਥ ਚੱਕ ਲੈਂਦਾ। ਕੋਈ ਕੁਆਲਿਟੀ ਆਪਣੇ ਡਾਕਟਰਾਂ 'ਚ ਹੈ ਤੇ ਚੱਕਦਾ। ਸਾਡੀ ਗਲੀ ਦੇ ਵਿੱਚ ਵੀ ਖੁਦ ਚਾਰ ਐਮਡੀ ਡਾਕਟਰ ਹੈ ਤੇ ਚਾਰੇ ਚਾਰੇ ਇਸ ਟਾਈਮ ਅਮਰੀਕਾ।
ਦੂਜਾ, ਸਕੂਲ ਵਿੱਚ ਵਿਦਿਆਰਥੀਆਂ ਲਈ ਸੌ ਪਰਸੈਂਟ ਸਾਫ਼ ਸੁਥਰੇ ਟਾਇਲਟ ਦੀ ਵਿਵਸਥਾ ਕੀਤੀ ਗਈ ਹੈ ਅਤੇ ਇਸ ਕਾਰਜ ਲਈ ਦਸ ਹਜ਼ਾਰ ਪਚਾਨਵੇਂ ਪਖਾਨੇ ਬਣਾਏ ਗਏ ਹਨ ਅਤੇ ਪੁਰਾਣੇ ਨਾ ਵਰਤਣਯੋਗ ਪਖਾਨਿਆਂ ਦਾ ਰਿਪੇਅਰਿੰਗ ਕੀਤਾ ਗਿਆ। ਨਵੇਂ ਟਾਇਲਟ ਵੀ ਦਸ ਹਜ਼ਾਰ ਪਚਾਨਵੇਂ ਬਣਵਾਏ ਗਏ ਆ ਤੇ ਸੌ ਪਰਸੈਂਟ ਸਾਫ਼ ਸੁਥਰੇ ਵੀ ਹੁਣ ਰਹਿੰਦੇ ਆ, ਕਿਉਂਕਿ ਸਾਡੇ ਸਕੂਲਾਂ 'ਚ ਸਫਾਈ ਸੇਵਕ ਸਾਰਿਆਂ ਨੂੰ ਮਿਲ ਚੁੱਕੇ ਆ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪ੍ਰਾਈਵੇਟ ਸਕੂਲਾਂ ਦੀ ਤਰਜ਼ ਤੇ ਨਰਸਰੀ ਜਮਾਤ ਦੀ ਸ਼ੁਰੂਆਤ ਕੀਤੀ ਗਈ। ਪਹਿਲਾਂ ਕੀ ਹੁੰਦਾ ਸੀਗਾ ਕਿ ਸਾਡੇ ਸਕੂਲਾਂ ਦੇ ਵਿੱਚ ਸਿਰਫ ਔਰ ਸਿਰਫ ਛੇ